ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਆਦਾਬ, ਨਮਸਤੇ, ਰਾਮ ਰਾਮ। ਤੇ ਸਾਰੇ ਭਰਾਵਾਂ ਨੂੰ ਛੋਟੀ ਜਿਹੀ ਅਪਡੇਟ ਦੇਣੀ ਸੀ। ਅੱਜ ਕੱਲ੍ਹ ਦੀ ਸਾਡੇ ਵੱਡੇ ਭਰਾ ਗੁਰਲਾਲ ਨੇ ਇੱਕ ਮਤਲਬ ਉਹਦੇ ਮਨ 'ਚ ਸੀਗੀ ਵੀ ਸੇਵਾ ਜਿਹੜੀ ਸਾਗ ਦੀ ਨਿਭਾਈ ਜਾਵੇ ਟੂਰਨਾਮੈਂਟ ਤੇ। ਤੇ ਅੱਜ ਬਈ ਸਾਰੇ ਭਰਾ ਅਸੀਂ ਰਲ ਮਿਲ ਕੇ ਉਹ ਸੇਵਾ ਜਿਹੜੀ ਅੱਗੇ ਤੋਰਦੇ ਨਿਭਾ ਰਹੇ ਆ। ਤੇ ਸਰੋਂ ਤੋੜਨ ਆਏ ਆ ਬਈ। ਇਹ ਕਿਆਰਾ ਮੇਰੇ ਹਿਸਾਬ ਨਾਲ ਸਰੋਂ ਦਾ ਗੁਰਲਾਲ ਨੇ ਇਸੇ ਤੌਰ ਤਰੀਕੇ ਤੇ ਬੀਜਿਆ ਸੀ, ਇਸੇ ਸੋਚ ਨਾਲ ਬੀਜਿਆ ਸੀ ਵੀ ਟੂਰਨਾਮੈਂਟ ਅੱਗੇ ਕਰਾਉਣਾ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਤੇਲ ਹੋ ਜਾਊਗਾ ਘਰ ਨੂੰ, ਨਾਲੇ ਸਰੋਂ ਹੋ ਜਾਊਗੀ ਤੇ ਨਾਲੇ ਸਾਗ ਬਣਾਉਣਾ ਬਾਈ। ਜਦੋਂ ਆਪਾਂ ਕੋਈ ਵੱਡਾ ਪ੍ਰੋਗਰਾਮ ਆ, ਉੱਥੇ ਇਹ ਨਹੀਂ ਪਤਾ ਸੰਗਤ ਦਾ ਸੌ ਇਕੱਠ ਹੋ ਜੇ, ਹਜ਼ਾਰ ਬੰਦੇ ਦਾ ਇਕੱਠ ਹੋ ਜੇ, ਉਹਦੇ ਤੇ ਇਹ ਤਾਂ ਹੈ ਨਹੀਂ ਵੀ ਕੌਲੀ ਸਾਗ ਦੀ ਬਣਾ ਕੇ ਬਹਿ ਜਾਂਗੇ ਤੇ ਹਊਆ ਵੱਡਾ ਹੋ ਜਾਊਗਾ। ਉਹਦਾ ਦੇਗਾ ਪੂਰਾ ਬਣਨਾ ਬਈ, ਪੰਡ ਸਾਗ ਦੀ ਲਿਜਾਣੀ ਆ। ਤੇ ਆਓ ਆਪਣੀ ਥਾਰ 'ਚ ਚੱਲੀ ਜਾਂਦੇ ਆ ਗਾਣੇ ਸਿੱਪੀ ਗਿੱਲ ਦੇ। ਤੇ ਇੱਧਰ ਗੁਰਲਾਲ ਆਪਣਾ ਭਰਾ ਤੇ ਇੱਧਰ ਸੁਖਦੀਪ ਤੇ ਇੱਧਰ ਕਿੰਦੀ। ਹਾਂਜੀ ਗੁਰਲਾਲ ਜੀ, ਥੱਲੋਂ ਵੀ ਗਿੱਲਾ ਬਾਈ ਪਾਣੀ ਵਾਲਾ, ਤੇ ਉਸ ਹਿਸਾਬ ਨਾਲ ਹੀ ਤੁਰਿਆ ਜਾਂਦਾ।
ਉਹ ਟੇਢੇ ਤੋੜ ਲਓ ਟੇਢੇ। ਲਿਬੜ ਗਏ ਬੂਟ ਬਾਟ ਸਾਰੇ ਯਾਰ।
ਕੋਈ ਨਹੀਂ, ਚਲੋ ਆਪਾਂ ਉੱਥੇ ਉਹ ਕਰ ਲਾਂਗੇ।
ਧੋ ਲਾਂਗੇ, ਘਰਦਿਆਂ ਧੋ ਲੈਣਗੇ।
ਹਾਂ
ਕਿਉਂ ਸਬਜ਼ੀ ਤਾਂ ਪਿੰਦੇ ਬਾਈ ਬਣਦੀ ਹੈ ਨਿੱਤ ਹੀ ਲੰਗਰ 'ਚ, ਪਰ ਜਿਹੜਾ ਆਪਣੇ ਸ਼ਰਧਾ ਹੁੰਦੀ ਹੈ ਨਾ ਆਪਣੇ ਪਿੰਡ ਵਾਲਿਆਂ ਦੀ, ਉਹਨੂੰ ਸਾਰੀਆਂ ਟੀਮਾਂ ਸਾਰੇ ਆਸੇ-ਪਾਸੇ ਦੇ ਖਿਡਾਰੀ ਮੰਨਦੇ ਆ।
ਹਾਂ ਹਾਂਜੀ,
ਜਿਹੜੀ ਕੋਈ ਵੱਖਰੀ ਚੀਜ਼ ਹੋਵੇ ਨਾ, ਹੁਣ ਸਾਗ ਤੇ ਤੂੰ ਵੇਖ ਲੈ ਬਾਈ, ਘੱਟ ਤੋਂ ਘੱਟ ਬਾਰਾਂ ਕਿਲੋ ਦੇਸੀ ਘਿਓ ਲੱਗ ਜਾਂਦਾ ਆਏ ਸਾਲ।
ਬਾਰਾਂ ਕਿੱਲੋ
ਤੇ ਵੇਲਾ ਆਪਾਂ ਸੁਬਾਹ ਦੇ ਲੱਗੇ ਆ, ਪਹਿਲਾਂ ਬਾਈ ਗੁਰਜਿੰਦਰ ਹੋਰੀ ਉੱਥੇ ਲਸਣ ਕੱਢੀ ਜਾਂਦੇ ਆ, ਭੇਜ ਧਾਲੀਵਾਲ ਹੋਰੀ, ਤੇ ਇਹ ਤੋਂ ਬਾਅਦ ਇਹਨੂੰ ਟੋਕੇ
ਹਾਂ,
ਓਏ ਕਿੰਦੀ, ਇਧਰ ਆ ਤੂੰ।
'ਚ ਕੁਤਰਿਆ ਜਾਊਗਾ, ਫੇਰ ਬਾਥੂ, ਟਮਾਟਰ, ਅਦਰਕ, ਲਸਣ, ਮਿਰਚਾਂ ਸਾਰਾ।
ਆ ਆ ਨਾ ਬਰੀਕ ਆ, ਆ ਚੱਲਦਾ ਉਰਾ, ਇਹ ਸਾਰਾ ਤੋੜਨ ਵਾਲਾ। ਇਹ ਸਹੀ ਆ ਗੰਦਲਾ ਇਹ।
ਸਾਰਾ ਸਿਸਟਮ ਹੀ ਉੜਮ ਕੁੜਮ ਇਕੱਠਾ ਕਰਨਾ ਲਿਆਉਣਾ।
ਹਾਂ, ਤੇ ਰਾਤ ਦੇ ਬਾਰਾਂ ਇੱਕ ਵੱਜ ਜਾਣਗੇ।
ਵੱਜ ਜਾਣਗੇ, ਵੱਜ ਜਾਣਗੇ, ਲਾਜ਼ਮੀ ਹੈ ਤਾਂ ਫੇਰ ਹੀ ਬਣਨਾ ਬਾਈ ਤੜਕੇ ਨੂੰ।
ਵੱਡਾ ਉਪਰਾਲਾ ਬਾਈ। ਹਾਂ, ਹੱਥ ਨੂੰ ਹੱਥ ਆ ਬਾਈ, ਜੇ ਸਾਰੇ ਭਰਾ ਐ ਤੁਹਾਡੇ ਵਰਗੇ ਸਾਰੇ ਭਰਾ ਹਿੰਮਤ ਮਾਰਨ ਤਾਂ ਹਾਂ ਵੀ ਕੰਮ ਸੌਖਾ ਹੋ ਜਾਂਦਾ।
ਹਿੰਮਤ ਨਾਲ ਲੱਗੇ ਰਹੇ। ਹਾਂ, ਤੇ ਨਹੀਂ ਬਈ ਸਾਗ ਦਾ ਕੰਮ ਵਿਆਹ ਜਿੰਨਾ ਹੋ ਜਾਂਦਾ। ਜਿੱਦੇ ਘਰੇ ਬੁੜੀਆਂ ਸਾਗ ਦਾ ਆਹਰ ਕਰ ਲੈਣ, ਉੱਦੇ ਉਹ ਬੋਕਰ ਬੁੱਕਰ ਦਾ ਤੇ ਲੀੜੇ ਕੱਪੜੇ ਧੋਣ ਵਾਲਾ ਜਿਹੜਾ ਸਿਸਟਮ ਆ ਉਹ ਉਸ ਦਿਨ ਕਰਦੀਆਂ ਨਹੀਂ, ਕਿਉਂਕਿ ਸਾਗ ਨੂੰ ਵੀ ਟਾਈਮ ਦੇਣਾ ਪੈਂਦਾ।
ਤੋੜ ਹੋਰ ਵੀ ਲੰਮੀਆਂ ਤੋੜਦਾ,
ਇਹ ਨਹੀਂ ਹੁੰਦੀ ਵੀ ਕੁੱਕਰ 'ਚ ਪਾਇਆ ਤੇ ਦੋ ਸੀਟੀਆਂ ਦਿੱਤੀਆਂ ਤੇ ਉਹ ਤਾਂ ਫਿਰ ਕਾਹਦਾ ਸਾਗ ਹੁੰਦਾ।
ਲੰਮੀਆਂ ਤੋੜਦਾ ਪੱਤੇ ਤਾਂ ਲਾ ਲਾ ਕੇ ਸਿੱਟਣੇ ਪੈਣਗੇ ਆਪਾਂ ਨੂੰ, ਲੰਮੀਆਂ
ਤੇ ਜੇ ਮੰਨ ਲਓ ਵੀ ਸਾਗ ਬਣੇ ਤੇ ਖਿਡਾਰੀ ਜਿਹੜੇ ਪਲੇਅਰ ਦਰਸ਼ਕ ਆਉਣ ਤੇ ਉਂਗਲਾਂ ਚੱਟਦੇ ਨਾ ਰਹਿ ਜਾਣ, ਫੇਰ ਤਾਂ ਬਈ ਗੁਰਲਾਲ ਬਣਾਉਣ ਦਾ ਵੀ ਕੀ ਫਾਇਦਾ ਕਿ ਨਹੀਂ?
ਛੱਡ ਦੇ ਫੇਰ।
ਹਾਂ ਬਿਲਕੁਲ ਬਾਈ, ਮੈਂ ਨਾ ਧੰਨ ਧੰਨ ਹੋ ਜਾਂਦੀ ਹੈ ਜਦੋਂ ਆਏ ਸਾਲ, ਆਪਾਂ ਪਿਛਲੇ ਸਾਲ ਵੀ ਬਣਾਇਆ ਸੀ ਤੇ ਸਾਰੇ ਵੇਲਾ ਵੀ ਧੰਨ ਧੰਨ ਹੋ ਗਈ ਸੀ।
ਹਾਂ, ਆਪਾਂ ਨੂੰ ਚਾਹ ਪਾਣੀ ਪ੍ਰਸ਼ਾਦਾ ਛਕ ਕੇ ਆਏ ਆ, ਉੱਥੇ ਹਰ ਬੰਦੇ ਦੀ ਜ਼ੁਬਾਨ ਤੇ ਇਹ ਸੀ ਵੀ ਸਾਗ ਕਦੋਂ ਬਣੂਗਾ, ਸਾਗ ਕਦੋਂ ਬਣਾਉਂਗੇ।
ਤੇ ਥੋੜੀ ਜਿਹੀ ਪ੍ਰੋਗਰੈਸ ਇਹ ਆ ਗਈ, ਇਹਨਾਂ ਨੇ ਪਾਣੀ ਇੱਕ ਦੋ ਦਿਨ ਪਹਿਲਾਂ ਹੀ ਲਾਇਆ, ਕੋਈ ਹਫ਼ਤਾ ਪਹਿਲਾਂ, ਹਜੇ ਸੁੱਕਿਆ ਨਹੀਂਗਾ। ਬਾਕੀ ਸਰੋਂ ਵੀ ਬਈ ਖਿਲ ਖਿਲ ਕਰਦੀ ਆ, ਬਹੁਤ ਸੋਹਣੀ ਆ।
ਇਹ ਨਾ ਵਹਿਮ ਹੁੰਦਾ, ਕਈ ਆਪਣੇ ਅਹ, ਤੋੜਨ ਨਹੀਂ ਦਿੰਦੇ ਪਿੰਦੇ। ਪਰ ਇਹ ਜਿੰਨਾ ਸਮਾਂ ਦੀ ਕਣਕ ਹੋਈ, ਜਿੰਨੀ ਕਣਕ ਮਿੱਧੀ ਜਾਵੇ, ਕੋਈ ਪਸ਼ੂ ਵਿਚਾਰੇ ਰੋਜ਼ ਫਿਰਦੇ ਆ, ਸੂਰ ਫਿਰਦੇ ਆ,
ਹਾਂ,
ਥੱਲੇ ਥੱਲੇ ਪਿੰਦੇ।
ਕੋਈ ਰੱਬ ਦਾ ਜੀ ਨੁਕਸਾਨ ਨਹੀਂ ਕਰਦਾ ਹੁੰਦਾ, ਉਹ ਸਮਾਂ ਦੀ ਵੱਧ ਹੁੰਦੀ ਆ ਉਦੋਂ।
ਗਾਈਆਂ ਲੋਕ ਚਰਾਉਂਦੇ ਰਹੇ ਆ, ਬਹੁਤ ਘਰ ਆ ਉਹ ਨਾ ਗਾਈਆਂ ਨਹੀਂ ਵਾਹਣਾ ਚੋਂ ਮੋੜ ਦੇਗੇ, ਤੇ ਕਈ ਤਾਂ ਕਸਾਈਆਂ ਵਾਂਗੂ ਕੁੱਟਦੇ ਆ, ਤੇ ਕਈ ਬਈ ਨਹੀਂ ਯਾਰ, ਜਿਹੜਾ ਕੁਦਰਤ ਆ ਨਾ, ਉਹ ਜਿੰਨਾ ਆਪਾਂ ਉਹਨੂੰ ਦਿੰਨੇ ਆ ਉਹ ਦੁੱਗਣਾ ਮੋੜਦੀ ਆ, ਉਦੋਂ
ਹਾਂ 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 ਹਾਂ, ਦੁੱਗਣਾ ਦੁੱਗਣਾ।
ਮੋੜਦੀ ਆ, ਮੋੜਦੀ ਆ, ਨੈਚੁਰਲ ਗੱਲ ਆ ਪਿੰਦੇ, ਇਹ ਨੈਚੁਰਲ ਗੱਲ ਆ।
ਮੋੜਦੀ ਆ, ਇਹ ਇਹ ਕੋਈ ਸ਼ੱਕ ਨਹੀਂ। ਹਾਂ, ਨੈਚੁਰਲ ਗੱਲਾਂ ਆ ਜਾਂਦੀਆਂ।
ਪਿੰਦੇ ਨੇ ਇਹ ਗੱਲ ਲੱਖ ਰੁਪਏ ਦੀ ਕਹੀ ਆ, ਟਾਈਮ ਮੇਰੀ ਜੇਬ 'ਚ ਹੀ ਬਾਰਾਂ ਸੌ ਆ, ਨਹੀਂ ਤਾਂ ਲੱਖ ਦੇ ਦੇਣਾ ਸੀ ਪਿੰਦੇ ਨੇ।
ਬਸ ਤੂੰ ਕਹਿ ਤਾ ਉਹ ਤੇਰੀ ਨੂੰ, ਤੂੰ ਕਹਿ ਤਾ ਤੇ ਬਸ ਉਹ ਦਿੱਤਿਆਂ ਬਰੋਬਰ ਹੀ ਆ, ਕਿਉਂਕਿ ਵੀਡੀਓ ਚੱਲੀ ਜਾਂਦੀਆਂ ਨੇ, ਘਰ ਘਰ ਜਾਣਾ ਬਹੁਤ ਵੱਡੀ ਗੱਲ ਆ। ਇੱਕ ਗੱਲ ਕਹਿ ਦੇਣੀ, ਅੱਜ ਦੇ ਟਾਈਮ 'ਚ ਤਾਂ ਸੁੱਖਾ ਸਿਆਂ ਕੋਈ ਰੁਪਈਆ ਨਹੀਂ ਦਿੰਦਾ, ਚਵਾਨੀ ਨਹੀਂ ਦਿੰਦਾ ਕਿਸੇ ਦੇ, ਜਾਵੜਾ ਕਹਿੰਦੇ ਨਾ ਬਈ, ਤੈਨੂੰ ਪਤਾ ਮਾਹੌਲ ਦਾ।